ਹਾਂ ਜੀ ਜੀ ਬੰਦੇ ਚਲੋ ਮੈਂ ਚਲਦਾ ਠੀਕ ਹੈ ਮੇਰਾ ਵੀ ਕਹਿ ਦੇ ਕੋਈ ਹੋਰ ਜਾ ਮੈਂ ਨਹੀਂ ਆ ਗਿਆ ਅਸੀਂ ਵੀ ਥੋੜਾ ਬੀ ਜੈਲੈਕਸ਼ਨ ਦੇ ਪਰ ਗਿਆ ਕੋਈ ਨਹੀਂ ਕੋਈ ਨਹੀਂ ਬਸ ਇਹ ਆ ਗਿਆ ਆਪਣਾ ਜਰਾ ਸਾਬ ਜੀ ਇਹ ਸਭ ਦਿਓ ਜਾਣ ਕਰੇ ਜਿਹੜੀ ਇੱਕ ਲੇਕਚਰ ਮਟਰ ਰਿਹਾ ਹੈ ਜੋ ਸਾਨੂੰ ਇੱਕ ਸਾਡੇ ਐਸਐਚਓ ਕੋਟਿਸੇਖਾਂ ਨੂੰ ਇੱਕ ਇਤਲਾਹ ਮਿਲੀ ਸੀ ਜੋ 12 12 25 ਨੂੰ ਕਿ ਇੱਕ ਜਿਹੜੀ ਪ੍ਰਵਾਸੀ ਔਰਤ ਹੈ ਉਸਦੀ লাশ ਜਿਹੜੀ ਲੋਹਾਰਾਂ ਦੇ ਨੇੜੇ ਹੁਣ ਸੂਏ ਦੇ ਕੋਲ ਹੈ ਜਿਹੜੀ ਖੇਤਾਂ ਦੇ ਵਿੱਚ ਕਿਸੇ ਹਾਲਤ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਪਈ ਹੈ ਕੋ ਜਿਸਦੀ ਕੀ ਮੌਤ ਹੋ ਚੁੱਕੀ ਹੈ ਸੋ ਉਸ ਨੂੰ ਲੈ ਕੇ ਜਿਹੜੇ ਅਸੀਂ ਇਤਲਾਹ ਦੇ ਮਤਾਬਕ ਉਹਦੇ ਫਾਦਰ ਹੈ ਜਿਹੜੇ ਮੁਹੰਮਦ ਅਲੀ ਉਹਨਾਂ ਦਾ ਬਿਆਨ ਲਿਖ ਕੇ ਐਸਐਚਓ ਸਾਹਮਣੇ ਜਿਹੜਾ ਪਰਚਾ ਦਰਜ ਕੀਤਾ 10335 ਬੀਐਨਐਸ ਦੇ ਵਿੱਚ ਥਾਣਾ ਕੋਟੀ ਸਿਕੰਦਰਜੇਰਿਸਟਰ ਕੀਤਾ ਗਿਆ ਉਸ ਤੋਂ ਬਾਅਦ ਜਿਹੜੀ ਤਫਤੀਸ਼ ਨੂੰ ਕੇ ਚਲਾਉਂਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਐਸਐਸਪੀ ਸਾਹਿਬ ਮੋਗਾ ਜੀ ਦੇ ਦਸ਼ਮ ਦਸ਼ਤਾਪਕ ਅਤੇ ਸਾਡੇ ਮਾਨਯੋਗ ਡੀਏਜੀ ਸਾਹਿਬ ਫਰੀਦਕੋਟ ਰੇਂਜ ਫਰੀਦਕੋਟ ਜੋ ਮੌਕੇ ਤੇ ਆਏ ਸੋ ਉਸ ਤੋਂ ਬਾਅਦ ਸਾਡੇ ਐਸਪੀਡੀ ਸਾਹਿਬ ਵੱਲੋਂ ਅਤੇ ਮੇਰੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਸਾਡੇ ਟੈਕਨੀਕਲ ਸੈਲ ਅਤੇ ਸਾਡੇ ਐਸਐਚਓ ਸਾਹਿਬ ਦੀਆਂ ਟੀਮਾਂ ਬਣਾ ਕੇ ਅਸੀਂ ਜਿਹੜਾ ਇਹਨੂੰ ਕੈਮਰਿਆਂ ਨੂੰ ਖੰਘੋਲਦੇ ਹੋਏ ਜਦੋਂ ਤਕਤੀਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਜਿਹੜਾ ਮਲਜਮ ਹੈ ਅਮਰੂਦੀਨ ਇਹ ਇੱਥੇ ਸ਼ੈਲਰ ਦੇ ਉੱਪਰ ਇਹਦੀ ਲੜਕੀ ਵਿਆਹੀ ਹੋਈ ਸੀ ਤੇ ਇੱਥੇ ਕੰਮਕਾਰ ਦੇ ਲਈ ਆਉਂਦਾ ਹੁੰਦਾ ਸੀ ਸੋ ਉਸਨੇ ਇਸ ਨੂੰ ਉਸ ਦਿਨ ਰਾਤ ਨੂੰ ਇਹਦੇ ਘਰ ਵਾਲੇ ਨਾਲ ਲੜਾਈ ਹੋਣ ਕਰਕੇ ਲੜਕੀ ਦੇ ਇਹਨੂੰ ਉੱਥੋਂ ਮੌਕੇ ਤੋਂ ਲੈ ਗਿਆ ਜਿਸਨੇ ਕਿਹਾ ਕਿ ਮੈਂ ਤੈਨੂੰ ਯੂਪੀ ਛੱਡ ਕੇ ਆਉਣਾ ਰਾਹ ਦੇ ਵਿੱਚ ਇਹਦੀ ਮਨ ਦੇ ਵਿੱਚ ਕੋਈ ਬੇਈਮਾਨੀ ਆ ਗਈ ਸੋ ਬੇਈਮਾਨੀ ਔਨ ਕਰਕੇ ਆਨੇ ਉਹ ਲੜਕੀ ਦੇ ਨਾਲ ਛੇੜਛਾੜ ਕੀਤੀ ਲੜਕੀ ਦੇ ਵਿਰੋਧ ਕਰਨ ਤੇ ਇਸ ਨੇ ਉਸ ਦੇ ਕੱਪੜੇ ਵਗੈਰਾ ਪਾੜੇ ਤੇ ਉਸ ਦਾ ਗਲਾ ਦਬਾ ਕੇ ਜਿਹੜਾ ਲੜਕੀ ਦਾ ਇਹਨੇ ਕਤਲ ਕਰ ਦਿੱਤਾ ਸੋ ਅਸੀਂ ਇਹਨੂੰ ਦੋਸ਼ੀ ਨੂੰ ਜਿਹੜਾ 17 ਤਰੀਕ ਨੂੰ ਅਰੈਸਟ ਕਰ ਲਿਆ ਗਿਆ ਇਹਦੀ ਪੁੱਛਗਿੱਛ ਤੋਂ ਬਾਅਦ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ ਕਿ ਇਹ ਉਹਨੂੰ ਬਦਨੀਤੀ ਦੇ ਨਾਲ ਜਿਹੜਾ ਉੱਥੇ ਲੈ ਗਿਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਇਹਦੀ ਕੈਮਰਿਆਂ ਦੀ ਜਿਹੜੀ ਸੀਸੀਡੀ ਫੁਟੇਜ ਦੇ ਵਿੱਚ ਵੀ ਇਹ ਉਹਨੂੰ ਲੈ ਕੇ ਜਾਂਦਾ ਨਜ਼ਰ ਆ ਰਿਹਾ ਸੋ ਅਸੀਂ ਉਹਨੂੰ ਤਫਤੀਸ਼ ਨੂੰ ਮੁਕੰਮਲ ਕਰਦੇ ਹੋਏ ਦੋਸ਼ੀ ਦੀ ਗ੍ਰਿਫਤਾਰੀ ਪਾ ਲਈ ਹੈ ਉਸ ਦਾ ਅੱਜ 2 ਦਿਨ ਦਾ ਅਸੀਂ ਪੁਲਿਸ ਰਿਮਾਂਡ ਲਿਆ ਹੋਰ ਅੱਗੇ ਜਿਹੜੀ ਪੁੱਛਗਿੱਛ ਚੱਲੀ ਹੈ ਕਿਸੇ ਰਾਹ ਚ ਮਿਲੀ ਸੀ ਕੀ ਬੋਡੀ ਲੜਕੀ ਦਾ ਜਿਹੜਾ ਮੂੰਹ ਦੇ ਉੱਪਰ ਮਿੱਟੀ ਪਾਈ ਹੋਈ ਸੀ ਅਤੇ ਜਿਹੜੇ ਕੱਪੜੇ ਜਿਹੜੇ ਪਾੜੇ ਹੋਏ ਸੀ ਅਤੇ ਤੇ ਗੁਪਤੰਗਾਂ ਦੇ ਉੱਪਰ ਵੀ ਜਿਹੜੀ ਮਿੱਟੀ ਪਾਈ ਹੋਈ ਸੀ ਕਿਸੇ ਦਾ ਰਿਲੇਸ਼ਨ ਕੀ ਹੈ ਮਹਿਲਾ ਦੇ ਨਾਲ ਜਾਂ ਕਿਵੇਂ ਲੈ ਕੇ ਗਿਆ ਇਹਦਾ ਰਿਲੇਸ਼ਨ ਇਹਦੀ ਜਿਹੜੀ ਐਸਆਰ ਪੱਠਾ ਹੈਗਾ ਉੱਥੇ ਇਸ ਬੰਦੇ ਦੀ ਮਲਜਮ ਦੀ ਜਿਹੜੀ ਲੜਕੀ ਵਿਆਹੀ ਹੋਈ ਹੈ ਸੋ ਆਮ ਹੀ ਅਕਸਰ ਹੀ ਉੱਥੇ ਉਹਨੂੰ ਮਿਲਣ ਆਉਂਦਾ ਰਹਿੰਦਾ ਹੁੰਦਾ ਸੀਗਾ ਅਤੇ ਇਸ ਨੂੰ ਇਹਦੇ ਘਰ ਵਾਲੇ ਨਾਲ ਜਿਹੜੀ ਲੜਾਈ ਸੀ ਉਹਦੇ ਬਾਰੇ ਵੀ ਪਤਾ ਸੀ ਇਹਦਾ ਹੁਣ ਫਾਇਦਾ ਚੱਕਦੇ ਹੋਏ ਇਹ ਲੜਕੀ ਨੂੰ ਰਾਤ ਨੂੰ ਕਰੀਬ 7:30 ਵਜੇ ਨਾਲ ਲੈ ਗਿਆ ਅਤੇ ਨਾਲ ਲਿਜਾ ਕੇ ਜਿਹੜਾ ਇਹਨੇ ਉੱਥੇ ਇਹਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਵਿਰੋਧ ਕਰਨ ਤੇ ਫਿਰ ਇਹਨੇ ਜਿਹੜਾ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੱਤਾ